ਕਾਹਦੇ ਵਾਸਤੇ ਤੁਹਾਡੀ ਹੈਲਪ ਨਹੀਂ ਕਰਦੇ ਫਿਰ ਹੈਂ?
ਘਟਨਾ ਵਾਪਰੀ ਜਿਹੜਾ ਤੁਹਾਡੇ ਫੋਰਸ ਵੱਲੋਂ ਉੱਥੇ ਜਿਹੜਾ ਪਹੁੰਚ ਕੇ ਕਾਰਵਾਈ ਕੀਤੀ ਗਈ?
ਸਰ, ਸਾਨੂੰ ਕਿਸੇ ਰਾਹਗੀਰ ਤੋਂ ਇਤਲਾਹ ਮਿਲੀ ਸੀ ਵੀ ਇੱਕ ਲੜਕੀ ਆ ਨੌਜਵਾਨ ਤੀਹ ਬੱਤੀ ਸਾਲ ਦੀ, ਵੀ ਉਹ ਨਾ ਆਪਦੇ ਘਰੋਂ ਲੜ ਕੇ ਆਈ ਹੈ ਤੇ ਪੱਕੀ ਨਹਿਰ ਤੇ, ਗੰਗ ਨਾਲ ਨਹਿਰ ਤੇ ਮਤਲਬ ਛਾਲ ਮਾਰ ਕੇ ਸੁਸਾਈਡ ਕਰਨ ਲੱਗੀ ਹੈ। ਥੋੜੀ ਦਿਮਾਗੀ ਤੌਰ ਤੇ ਵੀ ਮਤਲਬ ਕਿ ਉਹ ਪਰੇਸ਼ਾਨ ਸੀ। ਇਸ ਕਰਕੇ ਸਰ ਅਸੀਂ ਮੌਕੇ ਤੇ ਪਹੁੰਚ ਕੇ ਤੇ ਉਹਨੂੰ ਮਤਲਬ ਕੁੜੀਆਂ ਨੇ ਫੜ ਕੇ ਲਿਆਂਦੀ ਇਹਨਾਂ ਦੀ ਹੈਲਪ ਨਾਲ ਤੇ ਉਹਨੂੰ ਜਾਨ ਉਹਦੀ ਬਚਾ ਕੇ ਉਹਨੂੰ ਫਿਰ ਥਾਣੇ ਅਰਨੀ ਵਾਲੇ ਲਿਆ ਕੇ ਸਰ ਉਹਦੇ ਘਰਦਿਆਂ ਨੂੰ ਫੋਨ ਕਰਕੇ ਤੇ ਉਹ ਉਹਨਾਂ ਦੇ ਸਪੁਰਦ ਕੀਤਾ ਜੀ ਉਹਨੂੰ।
ਠੀਕ ਹੈ।
ਹਾਂਜੀ ਅਸੀਂ।
ਠੀਕ ਹੈ।
ਹਾਂਜੀ।
ਸਰ, ਇਹ ਫੋਰਸ ਆਪਣੀ ਤੁਹਾਡੀ ਡਿਊਟੀ ਵਗੈਰਾ ਕਿੱਥੇ ਰਹਿੰਦੀ ਹੈ ਜੀ?
ਸਰ, ਸਾਡਾ ਰੂਟ ਆ ਜੀ ਫਾਜ਼ਿਲਕਾ ਤੋਂ ਲੈ ਕੇ ਟਿੱਪਾਂ ਵਾਲੀ ਤੱਕ ਸਰ, ਸੜਕ ਸੁਰੱਖਿਆ ਫੋਰਸ।
ਠੀਕ ਹੈ।
S S F.
ਠੀਕ ਹੈ ਜੀ।
ਹਾਂਜੀ।
ਸਰ, ਕੀ ਘਟਨਾ ਵਾਪਰੀ ਜਿਹੜਾ ਤੁਹਾਡੇ ਫੋਰਸ ਵੱਲੋਂ ਉੱਥੇ ਜਿਹੜਾ ਪਹੁੰਚ ਕੇ ਕਾਰਵਾਈ ਕੀਤੀ ਗਈ?
ਸਰ, ਸਾਨੂੰ ਕਿਸੇ ਰਾਹਗੀਰ ਤੋਂ ਇਤਲਾਹ ਮਿਲੀ ਸੀ ਵੀ ਇੱਕ ਲੜਕੀ ਆ ਨੌਜਵਾਨ ਤੀਹ ਬੱਤੀ ਸਾਲ ਦੀ, ਵੀ ਉਹ ਨਾ ਆਪਦੇ ਘਰੋਂ ਲੜ ਕੇ ਆਈ ਹੈ ਤੇ ਪੱਕੀ ਨਹਿਰ ਤੇ, ਗੰਗ ਨਾਲ ਨਹਿਰ ਤੇ ਮਤਲਬ ਛਾਲ ਮਾਰ ਕੇ ਸੁਸਾਈਡ ਕਰਨ ਲੱਗੀ ਹੈ। ਥੋੜੀ ਦਿਮਾਗੀ ਤੌਰ ਤੇ ਵੀ ਮਤਲਬ ਕਿ ਉਹ ਪਰੇਸ਼ਾਨ ਸੀ। ਇਸ ਕਰਕੇ ਸਰ ਅਸੀਂ ਮੌਕੇ ਤੇ ਪਹੁੰਚ ਕੇ ਤੇ ਉਹਨੂੰ ਮਤਲਬ ਕੁੜੀਆਂ ਨੇ ਫੜ ਕੇ ਲਿਆਂਦੀ ਇਹਨਾਂ ਦੀ ਹੈਲਪ ਨਾਲ ਤੇ ਉਹਨੂੰ ਜਾਨ ਉਹਦੀ ਬਚਾ ਕੇ ਉਹਨੂੰ ਫਿਰ ਥਾਣੇ ਅਰਨੀ ਵਾਲੇ ਲਿਆ ਕੇ ਸਰ ਉਹਦੇ ਘਰਦਿਆਂ ਨੂੰ ਫੋਨ ਕਰਕੇ ਤੇ ਉਹ ਉਹਨਾਂ ਦੇ ਸਪੁਰਦ ਕੀਤਾ ਜੀ ਉਹਨੂੰ।
ਠੀਕ ਹੈ।
ਹਾਂਜੀ ਅਸੀਂ।
ਠੀਕ ਹੈ।
ਹਾਂਜੀ।
ਸਰ, ਇਹ ਫੋਰਸ ਆਪਣੀ ਤੁਹਾਡੀ ਡਿਊਟੀ ਵਗੈਰਾ ਕਿੱਥੇ ਰਹਿੰਦੀ ਹੈ ਜੀ?
ਸਰ, ਸਾਡਾ ਰੂਟ ਆ ਜੀ ਫਾਜ਼ਿਲਕਾ ਤੋਂ ਲੈ ਕੇ ਟਿੱਪਾਂ ਵਾਲੀ ਤੱਕ ਸਰ, ਸੜਕ ਸੁਰੱਖਿਆ ਫੋਰਸ।
ਠੀਕ ਹੈ।
S S F.